ਵਿਰਾਗ ਦੀ ਕਥਾ ਹੈ। ਉਹ ਜਦੋਂ ਅੰਦਰ ਆਏ, ਸਾਰੀ ਸੰਗਤ ਨੂੰ ਦਰਸ਼ਨ ਦਿੰਦੇ ਰਹੇ ਉਸ ਦਿਨ, ਸਾਰਾ ਦਿਨ ਕੁੰਡੀਆਂ ਬੰਦ ਨਹੀਂ ਕੀਤੀਆਂ। ਨਹੀਂ ਤਾਂ ਪਹਿਲਾਂ ਸਮਾਂ ਹੁੰਦਾ ਸੀ ਬਾਰਾਂ ਤੋਂ ਦੋ ਕੁੰਡੀ ਖੁੱਲ੍ਹਦੀ ਸੀ, ਫਿਰ ਚਾਰ ਤੋਂ ਛੇ ਖੁੱਲ੍ਹਦੀ ਸੀ, ਫਿਰ ਇੱਦਾਂ ਸਮਾਂ ਹੁੰਦਾ ਸੀ ਜਿਵੇਂ ਹੁਣ ਵੀ ਹੈ। ਤਾਂ ਉਹ ਦਿਨ ਬੰਦ ਹੀ ਨਹੀਂ ਕੀਤੀਆਂ, ਸਾਰਾ ਦਿਨ ਸਜੇ ਰਹੇ, ਦਰਸ਼ਨ ਦਿੰਦੇ ਰਹੇ। ਜਦੋਂ ਸ਼ਾਮ ਨੂੰ ਅੰਦਰ ਆਏ ਤਾਂ ਜਿਹੜੇ ਸੰਤ ਪਰਮਜੀਤ ਸਿੰਘ ਜੀ ਦੇ ਵਾਈਫ ਨੇ, ਸਾਡੇ ਮਾਤਾ ਜੀ, ਉਹ ਸੰਤ ਪਰਮਜੀਤ ਸਿੰਘ ਜੀ ਨੂੰ ਕਹਿਣ ਲੱਗੇ ਵੀ ਤੁਹਾਨੂੰ ਹਾਰਟ ਅਟੈਕ ਹੋਇਆ ਹੋਇਆ ਹੈ, ਵੀ ਤੁਸੀਂ ਕੱਲ੍ਹ ਦਾ ਆਰਾਮ ਨਹੀਂ ਕੀਤਾ, ਤੁਸੀਂ ਆਰਾਮ ਕਰ ਲਓ, ਹੁਣ ਬਾਬਾ ਜੀ ਆਸਣ ਤੇ ਸਜ ਗਏ। ਸੰਤ ਪਰਮਜੀਤ ਸਿੰਘ ਜੀ ਕਹਿੰਦੇ ਚਲੋ ਠੀਕ ਹੈ, ਮੈਂ ਆਰਾਮ ਕਰ ਲੈਂਦਾ ਥੋੜ੍ਹਾ ਚਿਰ। ਮਾਤਾ ਜੀ ਕੋਲ ਪਾਠ ਕਰਨ ਲੱਗ ਗਏ। ਤਾਂ ਸੰਤ ਪਰਮਜੀਤ ਸਿੰਘ ਜੀ ਨੇ ਦਸ ਕੁ ਮਿੰਟ ਬਾਅਦ ਇੱਦਾਂ ਕੰਬਲ ਮਾਰਿਆ ਲਾਹ ਕੇ। ਮਾਤਾ ਜੀ ਕਹਿੰਦੇ ਕੀ ਹੋ ਗਿਆ? ਕਹਿੰਦੇ ਬਾਬੇ ਬੁਲਾਉਂਦੇ ਆ। ਮਾਤਾ ਜੀ ਕਹਿੰਦੇ ਮੈਂ ਪਾਠ ਕਰ ਰਹੀ ਹਾਂ, ਤੁਸੀਂ ਆਰਾਮ ਕਰ ਰਹੇ ਹੋ, ਵੀ ਪਹਿਲਾਂ ਮੈਨੂੰ ਆਵਾਜ਼ ਸੁਣੂਗੀ ਜਾਂ ਤੁਹਾਨੂੰ ਸੁਣੂਗੀ?
ਹਾਂਜੀ।
ਵੀ ਬਾਬਿਆਂ ਨੇ ਨਹੀਂ ਬੁਲਾਇਆ, ਵੀ ਐਂ ਤੁਹਾਨੂੰ ਸੁਪਨਾ ਆਇਆ ਹੋਣਾ ਜਾਂ ਇੱਦਾਂ ਹੀ ਭੁਲੇਖਾ ਪਿਆ। ਤਾਂ ਕਹਿੰਦੇ ਆਪਾਂ ਫੇਰ ਕੰਬਲ ਲੈ ਕੇ ਪੈ ਗਏ। ਕਹਿੰਦੇ ਦੂਜੀ ਵਾਰੀ ਮੈਨੂੰ ਫੇਰ ਆਵਾਜ਼ ਆਈ। ਬਾਬੇ ਕਹਿੰਦੇ ਮੈਂ ਕੰਬਲ ਲਾਹ ਕੇ ਮਾਰਿਆ। ਮਾਤਾ ਜੀ ਕਹਿੰਦੇ ਹੋ ਕੀ ਗਿਆ ਤੁਹਾਨੂੰ? ਕਹਿੰਦੇ ਮੈਂ ਕਿਹਾ ਵੀ ਨਹੀਂ ਬਾਬੇ ਬੁਲਾ ਰਹੇ ਹੈ। ਬਾਬਾ ਜੀ ਆਸਣ ਤੋਂ ਉੱਠੇ ਹੀ ਇੰਨੇ ਨੂੰ ਸੁਨੇਹਾ ਆ ਗਿਆ ਵੀ ਬਾਬਾ ਜੀ ਢਿੱਲੇ ਹੋ ਗਏ ਇੱਕਦਮ। ਸੰਤ ਪਰਮਜੀਤ ਸਿੰਘ ਜੀ ਕਹਿੰਦੇ ਜਦੋਂ ਮੈਂ ਗਿਆ, ਮੇਰੇ ਜਾਂਦਿਆਂ ਨੂੰ ਆਸਣ ਤੋਂ ਇੱਦਾਂ ਥੱਲੇ ਲੱਤਾਂ ਲਮਕਾ ਕੇ ਬੈਠੇ ਸੀ, ਬਾਬਾ ਜੀ ਦੇ ਨੇਤਰ ਭਰੇ ਹੋਏ ਸੀ। ਕਹਿੰਦੇ ਜਦੋਂ ਮੈਂ ਕੋਲ ਗਿਆ, ਕਹਿੰਦੇ ਮੈਂ ਪੁੱਛਿਆ ਕੀ ਹੋ ਗਿਆ, ਕੀ ਹੋ ਗਿਆ? ਕਹਿੰਦੇ ਮੈਨੂੰ ਐਂ ਜੱਫੀ ਪਾ ਲਈ। ਕਹਿੰਦੇ ਮੈਂ ਕਿਹਾ ਵੀ ਇਸ ਤੋਂ ਪਹਿਲਾਂ ਤਾਂ ਇੱਦਾਂ ਕਦੇ ਕੀਤਾ ਨਹੀਂ, ਵੀ ਕੀ ਹੋਇਆ? ਕਹਿੰਦੇ ਮੈਂ ਪੁੱਛਿਆ ਹੋਇਆ ਕੀ ਹੈ? ਕਹਿੰਦੇ ਬੋਲੇ ਉਹ ਜ਼ਰੂਰ ਕੁਛ, ਪਰ ਕਹਿੰਦੇ ਉਹਨਾਂ ਦਾ ਗਲ ਭਰਿਆ ਹੋਇਆ ਸੀ ਵਿਰਾਗ 'ਚ। ਉਹਨਾਂ ਨੂੰ ਪਤਾ ਸੀ ਵੀ ਇਹ ਮੇਰਾ ਸਭ ਤੋਂ ਪਿਆਰਾ ਸੇਵਕ ਸੀ, ਇਹਨੇ ਸਾਰੀ ਜ਼ਿੰਦਗੀ ਮੇਰੇ ਵਾਸਤੇ ਸਭ ਕੁਝ ਛੱਡਤਾ, ਜਾਂਦੀ ਵਾਰੀ ਇਹਨੂੰ ਮੈਂ ਗਲੇ ਲਾ ਲਾਂ। ਕਹਿੰਦੇ ਬੋਲੇ ਜ਼ਰੂਰ, ਮੈਨੂੰ ਸਮਝ ਨਹੀਂ ਲੱਗੀ। ਕਹਿੰਦੇ ਉਹਨਾਂ ਨੇ ਮੈਨੂੰ ਕਹਿੰਦੇ ਮੈਨੂੰ ਲਟਾ ਦਿਓ। ਕਹਿੰਦੇ ਅਸੀਂ ਲਟਾ ਤੇ। ਮਾਤਾ ਜੀ ਕਹਿੰਦੇ ਮਹਾਰਾਜ ਜੀ ਲੱਤਾਂ ਘੁੱਟਦੀ। ਕਹਿੰਦੇ ਨਾ ਲੱਤਾਂ ਨਹੀਂ ਘੁੱਟਦੀਆਂ। ਕਹਿੰਦੇ ਲਟਾ ਦਿਓ। ਲਟਾ ਤਾ। ਥੋੜ੍ਹੇ ਸਮੇਂ ਬਾਅਦ ਉਹ ਡਾਕਟਰ ਨੂੰ ਬੁਲਾਇਆ, ਉਹਨੇ ਆ ਕੇ ਚੈੱਕ ਕੀਤਾ, ਉਹਨਾਂ ਖੇਡ ਵਰਤ ਗਈ, ਬਾਬਾ ਜੀ ਤਾਂ ਚਲੇ ਗਏ। ਕਹਿੰਦੇ ਵੀ ਸਾਡੇ ਤਾਂ ਸੁੰਨ ਹੋ ਗਏ ਖੜ੍ਹੇ ਖੜ੍ਹੇ ਅਸੀਂ ਵੀ, ਸਾਡਾ ਜਹਾਨ ਲੁੱਟਿਆ ਗਿਆ, ਵੀ ਜਿਹਨਾਂ ਦਾ ਨਾਮ ਲੈ ਕੇ ਅਸੀਂ ਜਿਉਂਦੇ ਹਾਂ ਵੀ ਉਹ ਚਲੇ ਗਏ, ਕਿਵੇਂ ਹੋ ਸਕਦਾ ਹੁਣ ਕੋਈ।